ਹਾਂਜੀ ਜੀ ਕੇ ਨੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਇਹ ਐਸਐਸਪੀ ਸਾਹਿਬ ਤੁਮਰਾੜਾ ਵਿੱਚ ਸਤੁਰੂ ਨੇ ਤੁਲਸਾਰ ਨੇ ਤੁਲਸਾਰ ਕੀ ਰਿਹਾ ਦੋ ਤੰਮਰੇ ਥਾਣਾ ਤੁਮਰਾੜਾ ਦੇ ਨੱਕਾਵਲੀ ਗਈ ਤੁਲਸੀ ਜਿਦੋਂ 10 ਅਕਤੂਬਰ ਦੀ ਇੱਕ ਮੀਟਿੰਗ ਆਉਣ ਜਾਣ ਵਾਲੀਆਂ ਕਲਾਮੀ ਚੈੱਕ ਇਨ ਕਰ ਰਹੀ ਸੀ ਇੱਕ ਬੱਸ ਲੁਧਿਆਣੇ ਤੋਂ ਦਿੱਲੀ ਤੋਂ ਪਾਲੂ ਜਾ ਰਹੀ ਸੀ ਤੇ ਉੱਥੇ ਜੋ ਸਵਾਰੀਆਂ ਉਤਰੀਆਂ ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਵੀ ਸੀ ਉਹ ਪੁਲਿਸ ਪਾਰਟੀ ਨੂੰ ਵੇਖੇ ਜਿਹੜੇ ਤੇਜ਼ ਤੇ ਤੇਜ਼ ਚੱਲਣ ਲੱਗ ਪਏ ਤਾਂ ਪੁਲਿਸ ਪਾੜੀ ਸ਼ੱਕ ਹੋ ਗਿਆ ਕਿ ਇਹਨਾਂ ਦੇ ਕੋਲੇ ਕੋਈ ਨਸ਼ੀਲਾ ਪਦਾਰਥਾ ਜਾਂ ਕੋਈ ਗਲਤ ਚੀਜ਼ ਹੈ ਤਾਂ ਅੱਗੇ ਜਾ ਕੇ ਪੁਲਿਸ ਪਾਰਟੀ ਸਾਡੇ ਪੁਲਿਸ ਪਾਰਟੀ ਚਾਰਜ ਦੇ ਐਸਆਈ ਜੱਗੀਸ਼ ਚੌਧਰੀ ਨੇ ਦੇ ਨਾਲ ਸਾਡੇ ਮਹਿਲਾ ਕਰਮਚਾਰੀਏ ਸੀ ਉਹਨਾਂ ਦੋਨੋਂ ਲੜਕੀਆਂ ਨੂੰ ਨਾਮ ਪਤਾ ਪੁੱਛਿਆ ਤੇ ਇੱਕ ਨੇ ਨਾਮ ਦੱਸਿਆ ਆਪਣਾ ਇਕਵਾਲ ਔਰ ਉਹ ਹਾਕਮ ਸਿੰਘ ਉਹ ਬੜਾ ਇੰਸਟਿਟਿਊਟ ਮੋਢਾ ਨੇ ਰਹਿਣ ਵਾਲੀ ਸੀ ਦੂਸਰੀ ਕੁੜੀ ਲੜਕੀ ਸੀ ਅਮਨਪ੍ਰੀਤ ਕੌਰ ਉਹਦਾ ਆਪਣੇ ਸੇਕਵਾ ਰੋਡ ਪਰ ਨਾਲੇ ਦੀ ਰਹਿਣ ਵਾਲੀ ਸੀ ਉਹਨਾਂ ਨੇ ਤਲਾਸ਼ੀ ਲਈ ਦੋਨੋਂ ਕੋਲੋਂ 60 ਗ੍ਰਾਮ ਹੈਰੋਨ ਗ੍ਰਾਮ ਲਿਆ ਪਰ ਇੱਕ ਅਪਲਾਈ ਨਹੀਂ ਕੀਆ ਕਿ ਇਹਨਾਂ ਦਾ ਨਹੀਂ ਪੜਾਈ ਦਾ ਗੱਲ ਜੇ ਸਾਹਮਣੇ ਨਹੀਂ ਗਈ ਸਾਡੇ ਜਿਹੜੀ ਮੁੱਢਨੀ ਪੁੱਛ ਕੇ ਸੀ ਤੋਂ ਤਾਂ ਇਹੀ ਸਾਹਮਣੇ ਆਇਆ ਕਿ ਇਹੇ ਕਿਰਾਏ ਤੇ ਇਹਕੇ ਮਕਾਮ ਕਮਰਾ ਲੈ ਕੇ ਮਹਾਲੀ ਰਹੇ ਨੇ ਜੀ ਤੇ ਉੱਥੇ ਗਲਤੀ ਕੰਮ ਕਰਦੀਆਂ ਨੇ ਅੰਦਾਜ਼ ਕਰਦੀਆਂ ਨੇ ਫਿਰ ਉਹ ਤੇ ਥੇਲੀ ਨੇ ਆਪ ਜੀ 세ਲੀ ਨੇ ਦੂਨੋਂ ਆਪੇ ਤੁਸੀਂ ਨਾ ਮੀਲੀ ਮਲਾਪ ਇਹੀ ਆ ਜੀ ਇਧਰੋਂ ਫਰੋਜ਼ਪੁਰ ਸਾਈਡ ਵੱਲੋਂ ਫੈਰੋਂ ਨੂੰ ਲੈ ਕੇ ਆਉਣੀ ਤੇ ਜੰਡੀਗੜ ਵੱਲੋਂ ਕਿਉਂਕਿ ਵੇਚੀ ਨਹੀਂ ਤਾਂ ਮੁਰਲੀ ਜਾਂ ਜਾਇਆ ਚਾਹੁੰਦੇ ਕੀ ਜਿਹੜੇ ਆਪਾਂ ਡਾਕੂਰੇ ਕਰ ਲਈਏ ਕੰਮ ਕਰਦੇ ਨੇ ਕੀ ਮਿੰਟ ਕਰਾਉਂਦੇ ਬਿਲਕੁਲ ਜੀ ਸ਼ਰਤਾਂ ਵੀ ਪੂਰੀ ਕਰਦੀਆਂ ਨੇ ਤੇ ਪੈਸੇ ਵੀ ਕਮਾਉਂਦੀਆਂ ਨੇ ਜੀ ਹਾਂ ਜੀ ਇਹ ਦੋ ਲੜਕੀਆਂ ਆਪ ਵੀ ਹੈਰੋਨ ਕੀਦੀਆਂ ਨੇ ਕਿਹੜੀ ਚਾਬਾਦ ਹੈ ਮਾਮਲਾ ਅਗਹੀ ਇਹ ਮਕਾਦਮਾ ਨੰਬਰ 240 ਅੰਡਰ ਸੈਕਸ਼ਨ 21 85 ਐਂਡੀ ਸੈਕਟਰ ਠਾਣਾ ਪੰਜ ਸੋਰੀ ਠਾਣਾ ਸਮਰਾਲਾ ਦਰਜ ਕਰਕੇ ਕੁੱਤੀ ਸ਼ੁਰੂ ਕਰ ਦਿੱਤੀ ਹੈ ਤੇ ਮੈਰਿਡ ਵੀ ਕੋਈ ਨਾ ਜਿੱਦੋਂ ਜਿਆ ਕੰਮ ਮੈਰਿਡ ਦੇ ਨੇ ਦੋਰੀਕੁਰੀਆ ਮੈਰਿਡ ਨੇ ਦੋਹਾਂ ਦੇ ਆਪਣੇ ਡਿਵੋਰਸ ਹੋਇਆ ਹੈ। ਤਲਾਕ ਹੋਇਆ ਹੈ। ਕੱਲ੍ਹ ਤੋਂ ਮਾਮਲਾ ਚੱਲ ਰਿਹਾ ਹੈ। ਅਜੇ ਮੋੜਲੀ ਪੁਛਕੇਸ ਚੱਲ ਰਹੀ ਆ। ਰਿਕਾਰਡ ਉਹਨਾ ਥਾਣਿਆਂ ਤੋਂ ਪਤਾ ਕਰਾਵਾਂਗੇ। ਇਹ ਹੋਇਆ ਜਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ।